ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰੇ ਜੰਗਲਾਤ ਵਿਭਾਗ ਦੇ ਜੋਧਿਆਂ ਨੂੰ ਮੇਰੇ ਸਾਥੀਆਂ ਨੂੰ ਮੁਬਾਰਕਾਂ ਔਰ ਮੈਂ ਅੱਜ ਮੇਰੀ ਰਹਾਇਤ ਸੇ ਮੈਨੂੰ ਮਿਲ ਲਈ ਆਏ ਨੇ ਗੁਰਦਾਸਪੁਰ ਪਠਾਨਕੋਟ ਦੇ ਜਿਹੜੇ ਕੱਚੇ ਮੁਲਾਜ਼ਮ ਪੱਕੇ ਹੋਏ ਆ ਜੰਗਲਾਤ ਵਿਭਾਗ ਦੇ ਜਿਨ੍ਹਾਂ ਵਿੱਚ 20 ਦੇ ਕਰੀਬ ਪਠਾਨਕੋਟ ਦੇ ਨੇ ਔਰ 29 ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਤ ਆ 100 ਇਹ ਅੱਜ ਮੇਰੀ ਰਹਾਇਤ ਸੇ ਮੈਨੂੰ ਮਿਲ ਲਈ ਆਏ ਨੇ ਸੋ ਜੀ ਆਇਆਂ ਔਰ ਮੈਂ ਇਸ ਪਲ ਨੂੰ ਮਹਿਸੂਸ ਕਰਦਾ ਕਿ ਲੰਬੇ ਅਰਸੇ ਤੋਂ ਬਾਅਦ ਇਹ ਸਾਥੀ ਜਿਨ੍ਹਾਂ ਨੇ ਕਿਸੇ ਨੇ 18 ਸਾਲ ਕਿਸੇ ਨੇ 20 ਸਾਲ 25 27 ਸਾਲ ਸਰਨੇ ਤੋਂ ਪੱਕੀ ਹੋਏ ਨੇ ਔਰ ਇਹਨਾਂ ਨੇ 27 ਸਾਲ ਮਹਿਗਮੇ ਚ ਲਾਇਆ ਤੇ 27 ਸਾਲਾਂ ਤੋਂ ਬਾਅਦ ਜਿਨ੍ਹਾਂ ਨੂੰ ਪੱਕੇ ਹੋਣ ਦਾ ਅਫਸਰ ਮਿਲਿਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 22 ਸਾਲ ਦੀ ਉਮਰ ਦੇ ਵਿੱਚ ਇਹ ਲੋਕ ਜੰਗਲਾਤ ਮਹਿਗਮੇ ਚ ਆਏ ਤੇ ਅੱਜ ਤੋਂ ਅ ਮਤਲਬ 27 ਸਾਲ ਦਾ ਮਤਲਬ ਇਹ ਆ ਕਿ 1998 ਚ 1998 ਚ ਇਹ ਇਸ ਗ੍ਰਾਦ ਮਹਿਕਮੇ ਦੇ ਅੰਦਰ ਆਏ ਔਰ ਇਹਨਾਂ ਨੇ ਪਲ-ਪਲ ਆਪਣੇ ਅੱਖਾਂ ਦੇ ਵਿੱਚ ਪੱਕੇ ਹੋਣ ਦੇ ਸੁਪਨੇ ਦੇਖੇ ਪਲ-ਪਲ ਇਹਨਾਂ ਨੇ ਉਸ ਮਤਲਬ ਘੜੀ ਨੂੰ ਨੇੜਿਓਂ ਦੇਖਣ ਦਾ ਅਹਿਸਾਸ ਮਹਿਸੂਸ ਕੀਤਾ ਪਰ ਅਫਸੋਸ ਹੈ ਕਿ ਪਿਛਲੇ ਸਰਕਾਰਾਂ ਨੇ ਇਹਨੇ ਲੰਬੇ ਸਮੇਂ ਤੋਂ ਵਾਅਦਾ ਵੀ ਇਨਾ ਕਾਮਿਆਂ ਨੂੰ ਪੱਕੇ ਕਰਨ ਦੀ ਜ਼ਰੂਰਤ ਨਹੀਂ ਕੀਤੀ ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਆ ਮੇਰੇ ਕੋਲ ਆਏ ਨੇ ਮੇਰੇ ਵਿਭਾਗ ਦੇ ਇਹ ਸਾਥੀ ਨੇ ਸਾਡੇ ਆਪਣੇ ਪਰਿਵਾਰਾਂ ਚੋਂ ਆਪਣੇ ਮਤਲਬ ਸਾਥੀ ਔਰ ਇਹਨਾਂ ਨੂੰ ਮੇਰੇ ਵੱਲੋਂ ਮੁबारकਤ ਸੁਨੇ ਨਾਲ ਬਾਜੂ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਵਾਅ ਫੜੀ ਔਰ ਇਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਸਰਕਾਰ ਨੇ ਉਹ ਕੰਮ ਪੂਰਾ ਕੀਤਾ ਸੋ ਪਿਛਲੇ ਦਿਨੀ ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਟੈਗੋਰ ਥੀਏਟਰ ਦੇ ਅੰਦਰ ਵੱਡਾ ਈਵੈਂਟ ਕਰਕੇ ਨੋਜ਼ੂਤੀ ਪੱਤਰ ਦਿੱਤੇ ਸਨ ਸੋ ਜੀ ਆਏ ਨੂੰ ਅੱਜ ਫਿਰ ਦੁਬਾਰਾ ਮੈਨੂੰ ਮਿਲਣ ਹੀ ਆਏ ਆ ਸੋ ਮੈਂ ਇਹਨਾਂ ਨੂੰ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ ਵੈਲਕਮ ਕਰਦਾ ਤੇ ਨਾਲ ਹੀ ਇਹਨਾਂ ਤੋਂ ਇਹ ਉਮੀਦ ਵੀ ਕਰਦਾ ਵੀ ਇਹ ਹੁਣ ਪੱਕੇ ਹੋਣ ਤੋਂ ਬਾਅਦ ਜਿਆਦਾ ਹਿੰਮਤ ਦਲੇਰੀ ਦੇ ਨਾਲ ਮਹਿਕਮੇ ਦੇ ਅੰਦਰ ਮਹਿਕਮੇ ਦੇ ਜਿਹੜੇ ਕਾਜ਼ ਨੇ ਟਾਰਗੇਟ ਨੇ ਉਹਨੂੰ ਪੂਰਾ ਕਰਨ ਦੇ ਵਿੱਚ ਜੀਜ਼ਾਂ ਲਾਣਗੇ ਤੇ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਬਹੁਤ-ਬਹੁਤ ਮੁबारक। ਗੁਰਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜਗਲਾਤ ਮੰਤਰੀ ਲਾਲਤਨ ਤਾਰੂ ਚੱਕ ਜੀ ਦੇ ਰੈਸਤੇ ਇਹਨਾਂ ਨੂੰ ਕਿਨਾਂਗਾ ਵਧਾਈ ਵਧਾਈ ਦੇਣਾ ਹੈ ਸਾਰੇ ਸਾਥੀ ਗਰਦਾਸਪੁਰ ਤੇ ਔਰ ਪਟਾਣਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ ਅਸੀਂ ਇਹਨਾਂ ਦੇ ਮਾਣ ਕਰਦੇ ਆਂ ਮਾਣ ਸਰਕਾਰ ਦਾ ਵੀ ਮਾਣ ਕਰਦੇ ਆਂ ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਆਂ ਜਿਨ੍ਹਾਂ ਨੇ ਅਸੀਂ 25 25 33 ਸਾਲ ਸਰਵਿਸ ਕੀਤੀ ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ ਕਾਂਗਰਸ ਨੇ ਵੀ ਹੰਡਾਇਆ ਕਾਲੀਆਂ ਨੇ ਵੀ ਹੰਡਾਇਆ ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਹ ਨਹੀਂ ਫੜੀ ਅਸੀਂ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਕਈ ਵਾਰ ਮੰਤਰੀ ਸਾਹਿਬ ਨੂੰ ਅਨਨੂ ਇਹ ਗੱਲ ਪੁੱਛਿਆ ਵੀ ਰਣਜੀਤ ਸਿੰਘ ਜੀ ਤੁਸੀਂ ਪੱਕੇ ਕਿ ਨਹੀਂ ਹੋਏ ਅਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ ਅਸੀਂ ਆਖਿਆ ਜੀ ਨਹੀਂ ਅਜੇ ਤੱਕ ਕੋਈ ਪੱਕਿਆ ਸਾਡੀ ਵਜੂ ਨਹੀਂ ਆ ਗਈ ਪਰ ਇਹ ਸ਼ੇਰਾ ਸਾਡੇ ਮੰਤਰੀ ਸਾਹਿਬ ਨੂੰ ਜਾਣਾਂ ਸੀ ਜਿਹਨਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਇਹਨਾਂ ਨੇ ਸਾਡੇ ਆਣ ਕੇ ਆਮ ਸਰਕਾਰ ਨੇ ਸਾਡੀ ਬਾਹ ਫੜੀਆ ਤੇ ਅਸੀਂ ਇਹਨਾਂ ਦੀ ਰਸਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ ਵਧਾਈ ਦੇਣ ਆਏ ਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਹੈ ਤੇ ਮਾਨ ਸਰਕਾਰ ਨੂੰ ਵਧਾਈ ਦੇਣਾ ਹੈ ਜਿਨ੍ਹਾਂ ਨੇ ਸਾਰੇ ਪੰਜਾਬ ਦੇ 942 ਬੰਦੇ ਜਿਹੜੇ ਨੇ ਕੱਥੇ ਕੰਮੇ ਸੀ ਬੜੇ ਤਰ ਤੋਂ ਕਿਨਾਂ ਕਾ ਕੰਮ ਕਰਦੇ ਆ ਰਹੇ ਸੀ 942 ਬੰਦੇ ਜਿਹੜੇ ਕੰਮ ਕਰਦੇ ਸਾਡੇ ਪੱਕੇ ਕੀਤੇ ਨੇ ਪਠਾਨਕੋਟ ਦੇ ਕਿਨਾਂ ਜਿਹੜੇ ਨੇ ਉਹ 17 ਬੰਦੇ ਪੱਕੇ ਹੋਏ ਨੇ ਤੇ ਗਰਦਾਸਪੁਰ ਦੇ 29 ਬੰਦੇ ਜਿਹੜੇ ਜਿਹੜੇ ਉਹ ਪੱਕੇ ਕੀਤੇ ਆ ਸਾਨੂੰ ਇਹ ਮਾਨ ਸਰਕਾਰ ਦੇ ਮਾਨ ਆ ਸੀ ਇਹਨਾਂ ਨੇ